ਠੀਕਰਪੁਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਐਸੇ ਦੀਨ ਦਿਆਲ ਸਤਿਗੁਰੂ, ਸਮੁੱਚੀ ਸ੍ਰਿਸ਼ਟੀ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਤੇ ਤਿਨਾਂ ਦੇ ਨਾਲ ਤਿੰਨ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਮਹਾਨ ਸ਼ਹਾਦਤ ਪ੍ਰਾਪਤ ਕੀਤੀ, ਤਿਨਾਂ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 350 ਸਾਲਾ ਗੁਰਿਆਈ ਗੁਰਪੁਰਬ ਨੂੰ ਸਮਰਪਿਤ ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਲ ਮਿਲ ਕਰਕੇ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਅਸਾਮ ਤੋਂ ਨਗਰ ਕੀਰਤਨ ਪ੍ਰਾਰੰਭ ਹੋਇਆ ਸੀ। ਭਾਰਤ ਦੀਆਂ ਤਕਰੀਬਨ ਸਾਰੀਆਂ ਹੀ ਸਟੇਟਾਂ ਦੇ ਵਿੱਚੋਂ ਇਹ ਹੁੰਦਾ ਹੋਇਆ ਪੰਜਾਬ ਸਟੇਟ ਵਿੱਚ ਗੁਜ਼ਰ ਰਿਹਾ। ਰਾਤੀਂ ਇਸ ਮਹਾਨ ਸਥਾਨ, ਸਿੱਖ ਧਰਮ ਦੇ ਵਿੱਚ ਮਹਾਨ ਵਿਸ਼ੇਸ਼ ਅਹਿਮ ਸਥਾਨ ਪ੍ਰਾਪਤ ਕਰਨ ਵਾਲੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ ਨਗਰ ਗੁਰਦੁਆਰਾ ਜਨਮ ਸਥਾਨ ਕੱਥੂਨੰਗਲ ਵਿਖੇ ਪੜਾਅ ਹੋਇਆ ਸੀ। ਇਸ ਵਕਤ ਦੀਵਾਨਾਂ ਦੀ ਸਮਾਪਤੀ ਤੋਂ ਉਪਰੰਤ ਨਗਰ ਕੀਰਤਨ ਅਗਲੇ ਪੜਾਅ ਲਈ ਰਵਾਨਗੀ ਹੋਈ ਹੈ। ਦਾਸ ਨੇ ਪਹਿਲਾਂ ਵੀ ਨਗਰ ਕੀਰਤਨ ਨਾਲ ਮੱਧ ਪ੍ਰਦੇਸ਼, ਉੜੀਸਾ, ਮਹਾਰਾਸ਼ਟਰ, ਛੱਤੀਸਗੜ੍ਹ ਵਿੱਚ ਹਾਜ਼ਰੀ ਭਰੀ ਹੈ। ਬੜਾ ਉਤਸ਼ਾਹ ਵੇਖਣ ਨੂੰ ਮਿਲਿਆ ਜੀ। ਤੇ ਇਸ ਨਗਰ ਕੀਰਤਨ ਦੀ ਹੋਰ ਵਿਲੱਖਣਤਾ, ਦਾਸ ਨੂੰ ਉੱਥੇ ਸਿੰਘ ਮਿਲੇ ਜੀ, ਉਹਨਾਂ ਨੇ ਆਪਣੇ ਆਪ ਕਿਹਾ ਜੀ, ਅਸੀਂ ਨਗਰ ਕੀਰਤਨ ਵੇਖ ਕੇ ਨਾਲ ਹਾਜ਼ਰੀ ਭਰ ਕੇ ਸਾਡਾ ਮਨ ਕਰਦਾ ਹੁਣ ਅਸੀਂ ਅੰਮ੍ਰਿਤ ਛਕ ਲੈਣਾ, ਗੁਰੂ ਕੇ ਸਿੰਘ ਸਾਜਣਾ। ਕਈ ਸਵਾਲ ਕਰ ਦਿੰਦੇ ਆ ਨਾ ਵੀ ਇਹ ਨਗਰ ਕੀਰਤਨ ਕੱਢਣ ਦਾ ਜੀ ਇੰਨਾ ਖਰਚਾ ਕਰਨ ਦਾ ਫਾਇਦਾ ਕੀ ਆ? ਇਹਦਾ ਫਾਇਦਾ ਇਹ ਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਉਪਦੇਸ਼ ਦਿੱਤਾ, ਜੋ ਪ੍ਰਚਾਰ ਕੀਤਾ, ਜੋ ਗੁਰਬਾਣੀ ਰਾਹੀਂ ਸਾਨੂੰ ਸਿੱਖਿਆ ਦਿੱਤੀ ਨਾ, ਉਹ ਸੁਤੇ ਸਿੱਧੀ ਸਾਰੇ ਦੇਸ਼ ਵਿੱਚ ਫੈਲ ਗਈ ਹੈ। ਵੱਧ ਤੋਂ ਵੱਧ ਪ੍ਰਚਾਰ ਹੋਇਆ ਤੇ ਪਤਾ ਨਹੀਂ ਕਿੰਨਿਆਂ ਕੁ ਦਾ ਜੀਵਨ ਸੁਧਰ ਗਿਆ, ਕਿੰਨੇ ਕੁ ਜੀਵਨ ਜੀਵਨ ਬਣ ਗਏ, ਗੁਰੂ ਦੇ ਲੇਖੇ ਲੜ ਗਏ ਨੇ। ਇਹ ਉਤਸ਼ਾਹ ਮਾਰਦਾ ਸੰਗਤਾਂ ਦਾ, ਠਾਠਾਂ ਮਾਰਦਾ ਹੋਇਆ ਉਤਸ਼ਾਹ, ਇਹ ਇੱਥੇ ਨਹੀਂ, ਜਿੱਥੇ ਗਿਣਤੀ ਦੇ ਘਰ ਸਨ, ਗਿਣਤੀ ਦੇ ਸਿੱਖ ਸੀ ਨਾ, ਉੱਥੇ ਵੀ ਇੰਨਾ ਉਤਸ਼ਾਹ ਸੀ, ਇੰਨੀਆਂ ਸੰਗਤਾਂ ਸੀ ਨਾਲ, ਜਿਵੇਂ ਹੜ੍ਹ ਦਾ ਪਾਣੀ ਉੱਭਰ ਕੇ ਸੈਲਾਬ ਵਾਂਗ ਆਉਂਦਾ, ਐਵੇਂ ਸੰਗਤਾਂ ਸੀ। ਤੇ ਇਹ ਗੋਲਡਨ ਚਾਂਸ, ਸੁਨਹਿਰੀ ਮੌਕਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਤਾਬਦੀ ਮਨਾਉਣ ਦਾ। ਜਿਨ੍ਹਾਂ ਜਿਨ੍ਹਾਂ ਭਾਗਾਂ ਵਾਲਿਆਂ ਨੇ ਹਾਜ਼ਰੀਆਂ ਭਰ ਲਈਆਂ, ਆਪਣਾ ਜਨਮ ਸਫਲਾ ਕਰ ਰਹੇ ਨੇ। ਮੈਂ ਬੇਨਤੀ ਕਰਾਂਗਾ ਹਾਲੇ ਵੀ ਜਿਨ੍ਹਾਂ ਜਿਨ੍ਹਾਂ ਨੇ ਹਾਜ਼ਰੀਆਂ ਨਹੀਂ ਭਰੀਆਂ, ਵੱਧ ਤੋਂ ਵੱਧ ਇਸ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰੋ।
ਕਿਉਂਕਿ ਜਿੱਥੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਚੱਲ ਰਹੇ ਨੇ ਤੇ ਪੰਜ ਪਿਆਰੇ ਗੁਰੂ ਦਾ ਹਾਜ਼ਰ ਨਾਜ਼ਰ ਸਰੂਪ ਉਹ ਵੀ ਨਾਲ ਚੱਲ ਰਹੇ ਨੇ, ਪੰਜ ਨਿਸ਼ਾਨਸੀ ਸਿੰਘ ਚੱਲ ਰਹੇ ਨੇ ਤੇ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ, ਉਹ ਨਾਲ ਚੱਲ ਰਹੀਆਂ। ਅਜਿਹੇ ਜਦੋਂ ਸਮੂਹ ਦੇ ਵਿੱਚ ਸੰਗਤੀ ਰੂਪ ਵਿੱਚ ਆਪਾਂ ਚੱਲਾਂਗੇ ਨਾ, ਤੇ ਸਤਿਗੁਰੂ ਜਿੱਥੇ ਪ੍ਰਤੱਖ ਹਾਜ਼ਰ ਨਾਜ਼ਰ ਵਰਤਦਾ, ਉੱਥੇ ਰਹਿਮਤਾਂ, ਬਖਸ਼ਿਸ਼ਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਮਿਲਦੀਆਂ। ਤੇ ਦੂਸਰਾ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਾਵੇਂ ਕਿ ਗੁਰੂ ਨੂੰ ਕਿਸੇ ਦਾਇਰੇ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ, ਪਰ ਜਿਹੜੀ ਇਹ ਸ਼ਹਾਦਤ ਹੋਈ ਆ, ਵਿਸ਼ੇਸ਼ ਰੂਪ ਵਿੱਚ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਹੋਈ ਆ, ਜਨੇਊ ਦੀ ਰੱਖਿਆ ਵਾਸਤੇ ਹੋਈ ਆ। ਸਾਡੇ ਬੰਦੀ ਸਿੰਘ ਜਿਨ੍ਹਾਂ ਨੂੰ ਮਨ ਚਾਹੁੰਦੀਆਂ ਇਹਨਾਂ ਨੇ ਸਜ਼ਾਵਾਂ ਨਿਰਧਾਰਤ ਕਰਕੇ ਜੇਲ੍ਹਾਂ ਵਿੱਚ ਡੱਕਿਆ, ਪਰ ਉਹਦੇ ਤੋਂ ਦੋ ਦੋ ਤਿੰਨ ਤਿੰਨ ਗੁਣਾ ਵੱਧ ਲੰਮੀਆਂ ਸਜ਼ਾਵਾਂ ਉਹ ਭੋਗ ਰਹੇ ਨੇ। ਚਾਹੀਦਾ ਇਹ ਸੀ, ਅਸਲੀ ਸ਼ਰਧਾ ਦੇ ਫੁੱਲ ਭੇਟ ਇਹ ਸੀ, ਕੇਂਦਰ ਸਰਕਾਰ ਜੇ ਫਰਾਖ ਦਿਲੀ ਵਿਖਾਉਂਦੀ, ਉਹਨਾਂ ਬੰਦੀ ਸਿੰਘਾਂ ਨੂੰ ਰਿਹਾਅ ਕਰਦੀ, ਇਸ ਨਗਰ ਕੀਰਤਨ ਦੇ ਵਿੱਚ, ਇਹਨਾਂ ਸਮਾਗਮਾਂ ਦੇ ਵਿੱਚ ਉਹ ਸਾਡੇ ਵੀਰ ਵੀ ਨਾਲ ਹੁੰਦੇ ਤੇ ਫਿਰ ਹੋਰ ਉਤਸ਼ਾਹ ਹੋਣਾ ਸੀ। ਪਰ ਹਾਲੇ ਵੀ ਸਮਾਂ, ਗੁਰੂ ਕਿਰਪਾ ਕਰੇ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਫੁਰਨਾ ਦਵੇ, ਉਹ ਨੇਕ ਚੰਗਿਆਈ ਖੱਟ ਲਵੇ, ਨੇਕੀ ਖੱਟ ਲਵੇ, ਸਾਡੇ ਬੰਦੀ ਸਿੰਘ ਰਿਹਾਅ ਕਰੇ। ਅੰਤ ਤੇ ਬੇਨਤੀ ਹੈ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਦੇ ਰਹਿਤ ਹੋਵੋ। ਨਿਰਾ ਪੜ੍ਹਿਆਂ ਨਹੀਂ ਸਰਨਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਪਹਿਲੋਂ ਖਾਲਸੇ ਬਣੀਏ ਤੇ ਸਹੀ ਨਾ, ਅੰਮ੍ਰਿਤ ਛਕੀਏ, ਸਿੰਘ ਸਜੀਏ। ਜੇ ਖਾਲਸੇ ਬਣਾਂਗੇ ਤੇ ਫੇਰ ਹੀ ਰਾਜ ਕਰੇਗਾ ਖਾਲਸਾ ਦਾ ਨਾਅਰਾ ਵੀ ਚੰਗਾ ਲੱਗਦਾ। ਤੇ ਜੇ ਆਪਾਂ ਦਾੜੇ ਕਟਾਏ ਆ ਜੀ, ਕੇਸ ਕਤਲ ਕਰਾਏ ਆ, ਸਿਰ ਤੇ ਢੂੰਡ ਮੋਨ ਆ, ਤੇ ਪੜ੍ਹੀ ਜਾਵਾਂਗੇ ਰਾਜ ਕਰੇਗਾ ਖਾਲਸਾ, ਗੱਲ ਕੌੜੀ ਆ, ਬਣਨਾ ਕੁਝ ਨਹੀਂ ਹੈ। ਬਣਨਾ ਤਾਂ ਹੀ ਆ ਫਿਰ ਗੁਰੂ ਕੇ ਖਾਲਸੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਬਸ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸਾਰਿਆਂ ਦਾ, ਸੰਗਤਾਂ ਦਾ, ਗੁਰੂ ਸਾਹਿਬ ਦਾ ਕਿ ਇੱਥੇ ਆਏ। ਬਹੁਤ ਬਹੁਤ ਧੰਨਵਾਦ।
ਅੱਜ ਅਸਾਮ ਤੋਂ ਧੋਬੜੀ ਸਾਹਿਬ ਤੋਂ ਚੱਲਿਆ ਨਗਰ ਕੀਰਤਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਰਾਤ ਪਹੁੰਚਿਆ ਸੀ। ਅੱਜ ਅਗਲੇ ਪੜਾਅ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਅਸਥਾਨ ਬਾਬਾ ਬਕਾਲਾ ਸਾਹਿਬ ਵਿਖੇ ਰਵਾਨਗੀ ਵਾਸਤੇ ਇੱਥੋਂ ਰਵਾਨਾ ਹੋਇਆ ਜੀ। ਇਸ ਨਗਰ ਕੀਰਤਨ ਰਾਹੀਂ ਹਿੰਦੁਸਤਾਨ ਭਰ ਵਿੱਚ ਇੱਕ ਬੜਾ ਵੱਡਾ ਮੈਸੇਜ ਜਿਹੜਾ ਉਸ ਵੇਲੇ ਦੀ ਹਕੂਮਤ ਨੇ ਧਾਰਮਿਕ ਸਹਿਣਸ਼ੀਲਤਾ ਦੇ ਦੌਰਾਨ ਜ਼ੋਰ ਲਾਇਆ ਸੀ ਕਿ ਅਸੀਂ ਇਸਲਾਮ ਦੇ ਵਿੱਚ ਸ਼ਾਮਲ ਕਰਨਾ ਹਿੰਦੂ ਧਰਮ ਨੂੰ, ਤੇ ਉਹਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ, ਨਾਲ ਉਹਨਾਂ ਦੇ ਪਰਮ ਗੁਰਸਿੱਖ ਤਿੰਨਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਸ਼ਹਾਦਤ ਦਿੱਤੀ ਸੀ। ਉਸ ਸ਼ਹਾਦਤ ਦੀ ਯਾਦ ਦੇ ਵਿੱਚ 350 ਸਾਲਾ ਜਿਹੜੀ ਇਹ ਸ਼ਤਾਬਦੀ ਮਨਾਈ ਜਾ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਦੇਸ਼ ਭਰ ਦੀਆਂ, ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ, ਤਾਂ ਜੋ ਦੇਸ਼ ਦੇ ਵਿੱਚ ਜਿਹੜਾ ਉਹ ਸੰਦੇਸ਼ ਦੁਬਾਰਾ ਦਿੱਤਾ ਜਾ ਸਕੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ, ਕਿ ਕਦੀ ਵੀ ਨਾ ਕਿਸੇ ਨੂੰ ਡਰਾਵਾ ਦੇਣਾ ਤੇ ਨਾ ਕਿਸੇ ਦਾ ਡਰ ਮੰਨਣਾ, ਨਾ ਕਿਸੇ ਨੂੰ ਜ਼ੋਰ ਨਾਲ ਧਰਮ ਪਰਿਵਰਤਨ ਵਾਸਤੇ ਜਿਹੜਾ ਮਜਬੂਰ ਕਰਨਾ ਤੇ ਨਾ ਕਿਸੇ ਦੇ ਡਰ ਦੇ ਅੱਗੇ ਜਿਹੜਾ ਧਰਮ ਪਰਿਵਰਤਨ ਕਰਨਾ। ਅੱਜ ਉਸ ਜਿਹੜੀ ਆ ਸ਼ਹਾਦਤ ਦੇ ਬਲੀਦਾਨ ਦੇ ਯਾਦ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਵੱਡਾ ਸੁਨੇਹਾ ਜਿਹੜਾ ਉਹ ਦੇਸ਼ ਭਰ ਦੇ ਵਿੱਚ ਸਿੱਖ ਸੰਗਤਾਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਦਿੱਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।